ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਅੱਜ ਅਸੀਂ ਖੜ੍ਹੇ ਹਾਂ ਜੀ ਤਲਵੰਡੀ ਚੌਧਰੀਆਂ ਦੇ 4 ਕਿਲੋਮੀਟਰ ਦੇ ਏਰੀਏ 'ਚ ਪੈਂਦੇ ਪਿੰਡ ਖਿਜਰਪੁਰ। ਇੱਥੋਂ ਦੇ ਕਿਸਾਨਾਂ ਦੇ ਕਾਫੀ ਕਿਸਾਨਾਂ ਵੱਲੋਂ ਸ਼ਿਕਾਇਤ ਮਿਲੀ ਸੀਗੀ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿ ਮਟਰਾਂ ਦੀ ਫਸਲ ਦੇਖਣ ਵਾਸਤੇ। ਤੁਸੀਂ ਦੇਖ ਸਕਦੇ ਹੋ, ਇਹ ਬੀਜ ਸ਼ਾਹਕੋਟ ਤੋਂ ਆਇਆ ਤੇ ਬਹੁਤ ਦੋਗਲਾ ਬੀਜ ਆ। ਬੂਟਾ ਬਿਲਕੁਲ ਨਹੀਂ ਬਣਿਆ। ਤੁਸੀਂ ਵੀਡੀਓ 'ਚ ਸਾਡੇ ਪਿੱਛੇ ਦੇਖ ਸਕਦੇ ਹੋ ਕਿ ਨਾ ਤਾਂ ਇਹ ਬੂਟਾ ਹੀ ਕੋਈ ਬਣਿਆ ਇਦਾਂ ਦਾ, ਤੇ ਮਟਰ ਵੀ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਇਹ ਲਗਭਗ 12 ਕਿੱਲਿਆਂ ਦੇ ਕਰੀਬ ਇਸ ਕਿਸਾਨ ਵੱਲੋਂ ਜਿਹੜੇ ਹੈਗੇ ਧਰਮਿੰਦਰ ਸਿੰਘ ਜੀ ਤਲਵੰਡੀ ਖਿਜਰਪੁਰ ਤੋਂ, ਇਹਨਾਂ ਵੱਲੋਂ ਜਿਹੜਾ ਲਾਇਆ ਗਿਆ ਸੀਗਾ ਇਹ ਬੀਜ। ਪਰ ਕਿਤੇ ਨਾ ਕਿਤੇ ਜਿਹੜੀਆਂ ਸਰਕਾਰਾਂ ਦੇ ਕਹਿੰਦੀਆਂ ਕਿ ਦੋਗਲੇ ਬੀਜ ਨਹੀਂ ਆਉਣਗੇ ਜਾਂ ਬੀਜ ਜਿਹੜੇ ਸੈਂਟਰ ਨੇ ਉਹ ਬਿੱਲ ਕੱਟ ਕੇ ਦੇਣਗੇ, ਪਰ ਪੱਕੇ ਬਿੱਲਾਂ ਦੇ ਉੱਪਰ ਵੀ ਇਹ ਘਪਲੇਬਾਜ਼ੀਆਂ ਹੋ ਰਹੀਆਂ। ਹੋਰ ਵੀ ਸੁਲਤਾਨਪੁਰ ਏਰੀਏ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਪਰਿਵਾਰ ਨੇ ਜਿਨ੍ਹਾਂ ਵੱਲੋਂ ਜਿਹੜੀਆਂ ਸ਼ਿਕਾਇਤਾਂ ਆਈਆਂ ਵਾ। ਮੈਂ ਤੁਹਾਨੂੰ ਬਿੱਲ ਵੀ ਦਿਖਾਉਣਾ ਚਾਹੂੰਗਾ ਕਿ GST number ਵਾਲੇ ਜਿਹੜੇ ਪੱਕੇ ਬਿੱਲ ਦਿੱਤੇ ਜਾ ਰਹੇ ਆ, ਪਰ ਪੱਕੇ ਬਿੱਲ ਹੋਣ ਦੇ ਬਾਵਜੂਦ ਵੀ ਜਿਹੜਾ ਇਸ ਕਿਸਾਨ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕੌਣ ਕਰੂਗਾ? ਇਸ ਸੰਬੰਧੀ ਅਸੀਂ ਜਲੰਧਰ ਦੇ ਜਿਹੜੇ ਹੈਗੇ ਖੇਤੀਬਾੜੀ ਅਫਸਰ, ਉਹਨਾਂ ਨੂੰ ਵੀ ਮਿਲਾਂਗੇ ਤੇ ਦੁਕਾਨਦਾਰ ਵੀਰ ਨੂੰ ਵੀ ਇੱਕ ਵਾਰੀ ਫੋਨ ਅਸੀਂ ਦੋ ਤਿੰਨ ਵਾਰੀ ਕੀਤਾ, ਪਰ ਉਹਨਾਂ ਵੱਲੋਂ ਫੋਨ ਚੱਕਿਆ ਨਹੀਂ ਗਿਆ, ਅਟੈਂਡ ਨਹੀਂ ਕੀਤਾ ਗਿਆ। ਕੋਈ ਗੱਲ ਨਹੀਂ, ਇੱਕ ਵਾਰੀ ਦੁਬਾਰਾ ਕਰਕੇ ਦੇਖਦੇ ਹਾਂ, ਨਹੀਂ ਤਾਂ ਇਹਨਾਂ ਦੀ ਦੁਕਾਨ ਦਾ ਵੀ ਘਿਰਾਓ ਕੀਤਾ ਜਾਊਗਾ ਤੇ ਖੇਤੀਬਾੜੀ ਅਫਸਰ ਨੂੰ ਵੀ ਮਿਲਿਆ ਜਾਊਗਾ। ਜੇਕਰ ਇਸ ਕਿਸਾਨ ਵੀਰ ਦੀ ਭਰਪਾਈ ਨਹੀਂ ਹੁੰਦੀ ਤੇ ਅਸੀਂ ਖੇਤੀਬਾੜੀ ਅਫਸਰ ਦਾ ਵੀ ਘਿਰਾਓ ਕਰਾਂਗੇ ਤੇ ਇਹਨਾਂ ਦੇ ਜਿੰਨੇ ਵੀ ਇੱਥੇ ਹੈਗੇ MLA ਵਗੈਰਾ ਲੋਕਲ ਸੁਲਤਾਨਪੁਰ ਦੇ ਹੋਵੇ, ਚਾਹੇ ਉਹ ਸ਼ਾਹਕੋਟ ਵਾਲੇ ਹੋਣ, ਉਹਨਾਂ ਦਾ ਵੀ ਘਿਰਾਓ ਕੀਤਾ ਜਾਊਗਾ ਕਿਸਾਨ ਜਥੇਬੰਦੀਆਂ ਵੱਲੋਂ। ਸੋ ਜੋ ਨੁਕਸਾਨ ਹੋਇਆ, ਉਹਦੀ ਜਲਦ ਤੋਂ ਜਲਦ ਭਰਪਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।